ਆਣ ਕੇ ਇਹਦੇ ਘਰ ਆਖਿਆ ਵੀ ਮੱਜਾ ਤੇਰੇ ਆल्या ਰਾਤ ਦਾ ਟਾਈਮ ਆ ਦਿਨ ਦੁਬਾ ਤੇ ਪਾਣੀ ਬੜਾ ਲੰਗ ਨਹੀਂ ਲੱਗਦੇ ਤੇ ਆਂਦਾ ਢੇਰੀਆਂ ਤੂੰ ਲੈ ਜੀ ਮੈਂ ਹਾਂ ਚੰਗਾ ਸਵੇਰੇ ਲੈ ਜਾਏ ਵੀ ਜੇ ਟਾਈਮ ਤੇ ਹੀ ਗਏ ਦੂਜੇ ਦਿਨ ਆਂਦਾ ਹੈ ਤੇ ਡੀਸੀ ਵੀ ਨਹੀਂ ਦੇ ਸਕ ਖੋਲ ਸਕਦਾ ਤੇ ਮੈਂ ਮੈਂ ਹਾਂ ਦੇ ਦੇ ਯਾਰ ਮੱਝ ਸੂਣ ਵਾਲੀ ਹੈ ਪੱਠੇ-ਪੁੱਠੇ ਪਾਵਾਂਗੇ ਤੇ ਤੇ ਭੁੱਖੀਆਂ ਬੱਝੀ ਇਹ ਆਂਦਾ ਵਰਕਾ ਪਾੜਦਾ ਤਾਹਣ ਦੇਖ ਬਹੁਤ ਡਰਾਉਣਾ ਮਾਹੌਲ ਸੀ ਪਾਣੀ ਦੇ ਵਿੱਚ ਛੱਲਾ ਪੈਂਦੀਆਂ ਸੀ ਪਾਣੀ ਪਾਣੀ ਚਾਰ ਚਫੇਰੇ ਸੀ ਜਦੋਂ ਦੇਖੀਦਾ ਸੀ ਤਾਂ ਉਹ ਅੱਖਾਂ ਨਿਗਾ ਪਾੜਦੀਆਂ ਇਹਨਾਂ ਪਾਣੀ ਨੂੰ ਮੈਨੂੰ ਨੰਬਰਦਾਰ ਨੇ ਆਖਿਆ ਵੀ ਕੱਲਾ ਨਾ ਲੜੀ ਮੈਂ ਉਹਨਾਂ ਦਾ ਫੈਸਲਾ ਕਰਾਂਗੇ ਜਾ ਕੇ ਇਹਨਾਂ ਆਖਿਆ ਉਹਦੇ ਜਿਹੜੀਆਂ ਮੱਝਾਂ ਇਹ ਦਿਨ ਲਾਲਚੀ ਹੋ ਗਏ ਲਾਲਚੀ ਹੋ ਗਏ ਜੀ ਧੱਕੇ ਧੱਕੀ ਹੋ ਗਏ ਸਾਨੂੰ ਗਲਥੇ ਮਾਰੇ ਜਨਾਨੀ ਦੇ ਦੋ ਡੰਡੇ ਮੇਰੇ ਬਾਹਰ ਤੇ ਆਣਗੇ ਵੱਜਾਂ ਹੀ ਸੋਣ ਵਾਲੀਆਂ ਹੀ ਖਲ ਚਾਰਦੇ ਦੇ ਤੇਲ ਚਾਰਦੇ ਦੇ ਹੀ ਸੇਵਾ ਕਰਦੇ ਆਂ ਦੁੱਧ ਗਵੇਚਾਂਗੇ ਲੋਡ ਕਰਾਂਗੇ ਆਪਣੇ ਘਰ ਦੇ ਜੱਟਾਂ ਦੇ ਤਾਂ ਰੋਜ਼ਗਾਰ ਹੀ ਇਹੋ ਆ ਸਾਡੀ ਤਾਂ ਵੀ ਆਸ ਮੁੱਕ ਗਈ ਕਿਸੇ ਨੂੰ ਸੱਟ ਨਹੀਂ ਲਾਈ ਇਥੇ ਤੇ ਆਪੇ ਚੀਜੀ ਵੱਡੀ ਫਰਦਾ ਤੇ ਉਹ ਸਾਡੇ ਕੋ ਕੋਈ ਸੱਟ ਨਹੀਂ ਲੱਗੀ ਇਹਨੂੰ ਤੇ ਬਾਹ ਕੇ ਦੀ ਵੱਡੀ ਆ ਧੋਕੇ ਜਾ ਕੇ ਦੜੀ ਆ ਇਹ ਹੱਥ ਨਾਲ ਬੰਨ ਕੇ ਦਾਤਰੀ ਤੇ ਪੱਠੇ ਵੜਦਾ ਆ ਪੰਜਾ ਕੇ ਨੇ ਇੱਕ ਕੰਮ ਕੀਤਾ ਆ ساری ਕਸ਼ੀ ਕੀ ਕੰਮ ਕੀਤਾ ਇਹ ਜੀ ਇਹਨੇ ਹੱਥ ਵੱਡਿਆ ਉੱਥੇ ਜਾ ਕੇ ਚੀਚੀ ਵੱਡੀ ਚੀਚੀ ਵੱਡ ਕੇ ਤੇ ਉਹ ਛੱਬਜਾ ਬਣ ਜਾਂਦਾ ਤੇ ਉਹਨਾਂ ਨੇ ਰਾਜ ਪਰਚਾ ਬਣਾਇਆ ਰਾਜ ਪਰਚਾ ਬਣਾਇਆ ਸਾਡੀ ਸਰਕਾਰ ਕੋਲ ਮੰਗ ਕਰਦੇ ਆ ਸਾਡਾ ਫੈਸਲਾ ਕੀਤਾ ਜੇ ਇਹਨ ਕੁਵਾਰੀ ਕੀਤੀ ਜੇ ਮਾਹੌਲ ਉਹ ਥੋੜਾ ਪਾਣੀ ਆ ਜਿਹਨੂੰ ਆਇਆ ਸ਼ਾਮ ਨੂੰ ਪਾਣੀ ਮਾਹੌਲ ਬਹੁਤ ਮਾੜਾ ਹੋ ਗਿਆ ਬਹੁਤ ਜ਼ਬਰਦਸਤ ਪਾਣੀ ਆ ਅਸੀਂ ਫੇਰ ਨਾ ਇੱਥੇ ਡੰਗਰ ਵੱਜੇ ਨੇ ਥੋੜਾ ਥੋੜਾ ਪਾਣੀ ਆ ਉੱਚੇ ਥਾਂ ਬੰਦ ਆ ਰਿਹਾ ਖੁਰਲੀ ਦੇ ਬੰਨ ਉੱਥੇ ਬੰਨ ਇੱਥੇ ਬੰਨ ਬਾਅਦ ਚ ਪਾਣੀ ਜਿਆਦਾ ਰਾਤ ਨੂੰ ਹੋ ਗਿਆ 11-12 ਵਜੇ ਉਸ ਡੰਗਰ ਮੇ ਟਰੈਕਟਰ ਨਾ ਵੱਧੇ ਉਸ ਮੈਂ ਖੁਰਲੀ ਨਾ ਵੱਧੇ ਖੁਰਲੀ ਚ ਡੰਗਰ ਵੜ ਗਏ ਉੱਚੇ ਉਹ ਵੜ ਗਏ ਤੇ ਆਖਿਆ ਉੱਚੇ ਥਾਂ ਹੋ ਗਏ ਉਹਦੇ ਤੋਂ ਉੱਚੇ ਜਾ ਗਿਆ ਉਹ ਵੇਖੋ ਦਰਸਤ ਇੱਥੇ ਪਾਣੀ ਆ ਗਿਆ ਟਰੈਕਟਰ ਦੀ ਛਧੜੀ ਤੇ ਉਹਨਾਂ ਨੇ ਫੇਰ ਔਖਿਆ ਸੋਕੇ ਤੇ ਖੁਰਲੀ ਵੱਧੀ ਸੀ ਲੱਕੜ ਦੀ ਲੰਬੜਦਾਰ ਦੇ ਡੇਰੇ ਖੜੀ ਆ। ਉਹ ਧੂਕੇ ਲੱਗੇ ਗਾਈਆਂ ਵੱਡੀਆਂ ਰੱਥੇ ਵੱਡੇ ਨਹੀਂ ਆ। ਹਾਂਜੀ। ਉਹ ਵੱਡੇ ਦੇ ਯੋਰ ਹੋ ਗਿਆ ਮਰ ਗਈਆਂ। ਤਿੰਨ ਮੱਝਾਂ। ਮੈਨੂੰ ਜਿੰਨੇ ਵਾਪਸ ਨਹੀਂ ਗਈ ਤੇ ਫਿਰ ਡੰਗਰਾ ਤੁਹਿਆ ਰੱਥੇ ਵੱੜਦੇ। ਇਹ ਆਖਿਆ ਵੀ ਸਾਨੂੰ ਨਾ ਹੁਣ ਰੋੜ ਦੇ ਮਰ ਗਈ ਡੰਗਰੇ। ਤੇ ਉਹਨਾਂ ਦੇ ਫਿਰ ਰੱਥੇ ਵੱੜਦੇ ਸੋਣ ਵਾਲੀਆਂ ਮੱਝਾਂ ਕਿੰਨੇ ਹੀ ਤਿੰਨ ਮੱਝਾਂ ਮਰੀਆਂ ਜੀ। ਉਸੇ ਹਾਂਜੀ। ਇਹ ਡੰਗਰ ਦੇ ਸੱਪ ਪੰਜ ਛੇੜ। ਤਿੰਨ ਮਰੀਆਂ ਤੇ ਤਿੰਨ ਹਜ਼ਾਰ ਉੜ ਗਈਆਂ। 1 ਸਵਾਲਾ ਜਾਵੜੀ। ਕਸਵਾਲਾ ਜਾਣੀ ਉਹ ਤੇ ਰਾਤ ਇੱਕ ਕੋਣੀ ਫੜ ਕੇ ਆਂਦੀ ਚੌਕੀ ਤੋਂ ਉਹਨੇ ਆ ਦੱਸਿਆ ਵੀ ਪਿੰਡ ਲੈ ਗਏ ਜੀ ਤਾ ਦੂ ਮੱਜਾ ਸਾਡੀਆਂ ਆਣ ਕੇ ਇਹਦੇ ਘਰ ਆਖਿਆ ਵੀ ਮੱਜਾ ਤੇਰੇ ਆ ਲਿਆ ਰਾਤ ਦਾ ਟਾਈਮ ਆ ਦਿਨ ਦੁਪਹਿਰ ਤੇ ਪਾਣੀ ਬੜਾ ਲੰਗ ਨਹੀਂ ਲੱਗਵੇ ਤੇ ਆਂਦਾ ਤੇਰੀਆਂ ਤੂੰ ਲੈ ਜੀ ਮੈਂ ਹਾਂ ਚੰਗਾ ਸਵੇਰੇ ਲੈ ਜਾਗੇ ਵੀ ਜੇ ਟਾਈਮ ਤੇ ਹੀ ਗਏ ਦੂਜੇ ਦਿਨ ਆਂਦਾ ਹੈ ਤੇ ਡੀਸੀ ਵੀ ਨਹੀਂ ਦੇ ਸਕ ਖੋਲ ਸਕਦਾ ਤੇ ਮੈਂ ਮੈਂ ਹਾਂ ਦੇ ਦੇ ਯਾਰ ਮਾਜੀ ਸੂਣ ਵਾਲੀ ਪੱਠੇ-ਪੁੱਠੇ ਪਾਵਾਂਗੇ ਇਹ ਤੇ ਬੁਖਮੀ ਬਦੀ ਇਹ ਅੰਨ ਵਰਕਾ ਪਾੜਦੇ ਆਹਨ ਦੇਖੀ ਹਾਂਜੀ ਉੱਥੇ ਮੀਟ ਸ਼ੀਟ ਖਾਂਦਾ ਭਈ ਬੂਈ ਸਾਰੇ ਵੱਲ ਕੀਤੇ ਮੈਂ ਕੱਲਾ ਬੰਦਾ ਮੈਨੂੰ ਲੰਬੜਦਾਰ ਨੇ ਆਖਿਆ ਭੀ ਕੱਲਾ ਨਾ ਲੜੀ ਮੈਂ ਆਂਗਾ ਤੇ ਫੈਸਲਾ ਕਰਾਂਗਾ ਜਾ ਕੇ ਇਹਨਾਂ ਆਖਿਆ ਜੋਂ ਦੇ ਜਿਹੜੀਆਂ ਮੱਝਾਂ ਇਹ ਦਿਨ ਲਾਲਚੀ ਹੋ ਗਏ ਲਾਲਚੀ ਹੋ ਗਏ ਧੱਕੇ ਧੱਕੀ ਹੋ ਗਏ ਸਾਨੂੰ ਘਥੇ ਮਾਰੇ ਜਨਾਨੀ ਦੇ ਦੋ ਡੰਡੇ ਮੇਰੇ ਬਾਸ ਤੇ ਆਣ ਕੇ ਚਲੋ ਮੈਂ ਹੁ ਕਿਸੇ ਦੇਖਿਆ ਜੰਨੇ ਮਾਰ ਕੇ ਡਿੱਗ ਪਈ ਇੱਟਾਂ ਦੇ ਉੱਤੇ ਮੂੰਹ ਪਰ ਮ ਆਪੇ ਮੱਥਾ ਪਾੜ ਗਿਆ ਦਾ ਜੀਤਾ ਅੰਦਰੋਂ ਦੰਤ ਕੱਢ ਕੇ ਲਿਆ ਉਹ ਮੂਰੇ ਪ੍ਰਭ ਜੋਗ ਨੂੰ ਮਾਰਨ ਲੱਗਾ ਅਸੀਂ ਉਹਨੂੰ ਉਹਨੇ ਫੜ ਲਿਆ ਫੜ ਲਿਆ ਦਗਾ ਕੇ ਖੋਲਿਆ ਕੋਈ ਅਸੀਂ ਦੰਤ ਨਹੀਂ ਮਾਰਿਆ ਕੁਝ ਨਹੀਂ ਕੀਤਾ ਕਿਸੇ ਨੂੰ ਛੱਟ ਨਹੀਂ ਲਈ ਤੇ ਇਥੇ ਤੇ ਆਪੇ ਚੀਜੀ ਵੱਢੀ ਫਿਰਦਾ ਤੇ ਉਹ ਸਾਡੇ ਕੋਈ ਛੱਟ ਨਹੀਂ ਜੇ ਲੱਗੀ ਨਹੀਂ ਤੇ ਬਾਹ ਕੇ ਦੀ ਵੱਢੀ ਆ ਧੋਕੇ ਜਾ ਕੇ ਦਲੀ ਆ ਇਹ ਹੱਥ ਨਾਲ ਬੰਨ ਕੇ ਦਤਰੀ ਤੇ ਪੱਠੇ ਵੱਢਦਾ ਆਪ ਜਾ ਕੇ ਨੇ ਕੰਮ ਕੀਤਾ ਆ ਸਾਰੀ ਕੁਛ ਵੀ ਕੀ ਕੰਮ ਕੀਤਾ ਜੀ ਇਹ ਜੀ ਇਹਨੇ ਹੱਥ ਵਡਿਆ ਉੱਥੇ ਜਾ ਕੇ ਚੀਚੀ ਵੱਡੀ ਚੀਚੀ ਵੱਢ ਕੇ ਤੇ ਉਹ ਛੱਬਜਾਂ ਬਣਾ ਜਾਂਦਾ ਕਿ ਉਹਨਾਂ ਨੇ ਅੱਜ ਪਰਚਾ ਬਣਾਇਆ ਅਸੀਂ ਸਰਕਾਰ ਕੋਲ ਮੰਗ ਕਰ ਰਹੇ ਆ ਸਾਡਾ ਫੈਸਲਾ ਕੀਤਾ ਜੇ ਇਹਨਕਵਾਰੀ ਕੀਤੀ ਜੇ ਕਿੰਨੇ ਦਿਨ ਉਹ ਯੂਸੀ ਘਰ ਚ ਜਦੋਂ ਮੈਂ ਤੇ ਮੇਰੀ ਫੈਮਿਲੀ ਸੀ ਉਹ ਪਿੱਛੀ ਆ ਅਸੀਂ ਛੱੜੀ ਤੇ ਰਹੇ ਆ ਜੀ ਆਹ ਕਿੰਨੇ ਦਿਨ ਕਿੰਨੇ ਦਿਨ ਰਹੇ ਦੋ ਦਿਨ ਦੋ ਰਾਤਾਂ ਹਾਂਜੀ ਦੋ ਰਾਤਾਂ ਰਹੇ ਆ ਤੇ ਜੇ ਉੱਥੇ ਦੇ ਨਹੀਂ ਉੱtre ਆ ਇਹੋ ਪਾਣੀ ਇੱਥੇ ਹੈ ਮਰ ਜਾਨੇ ਕੋਈ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਤੁਹਾਨੂੰ ਬਚਾਉਂ ਨਹੀਂ ਹੈ ਅਧਿਕਾਰੀ ਦੇ ਦਰ ਨੂੰ ਕੋਈ ਮੂੰਹ ਨਹੀਂ ਜੀ ਕਰ ਸਕਦਾ ਯਾਰ ਯਾਰ ਫੁੱਟ ਪਾਣੀ ਹੈ ਉੱਥੇ 12-15 ਫੁੱਟ ਜਿਗਲਾਸ ਪਾਣੀ ਆ ਥੜਾ ਚਾਹੀ ਜੀ ਨੂੰ ਇੱਥੇ ਹੀ ਪਾਣੀ ਹੋ ਗਿਆ 6 ਫੁੱਟ 7 ਫੁੱਟ ਹਾਂਜੀ ਇੱਥੇ ਕਿਸੇ ਦੀ ਜ਼ਰੂਰਤ ਨਹੀਂ ਹੁੰਦੀ ਤੇ ਨਾ ਕੋਈ ਆਈ ਸਕੇ ਸੀ ਨਹੀਂ ਕੀਤਾ ਜੀ ਇਹ ਨੰਬਰਦਾਰ ਗਿਆ ਤੇ ਅੰਦਰ ਵੀ ਲੈ ਲੋ ਖੋਲ ਲੋ ਤੇ ਉਹ ਭੱਜ ਗਿਆ ਫੌਜ ਨਾਲ ਫੌਜ ਨੂੰ ਲੈ ਸਾਡੇ ਉੱਤੇ ਹੇ ਮਾਤਾ ਨੂੰ ਸੱਟ ਲਾਇਆ ਹੈ ਅਸੀਂ ਨਹੀਂ ਲਾਈ ਅਸੀਂ ਆਪਣੀਆਂ ਮੱਜਾਂ ਲੈ ਕੇ ਆ ਗਏ ਅਸੀਂ ਕਿਸੇ ਪਾਸੇ ਗਏ ਨਹੀਂਗੇ ਹਾਂਜੀ ਇਹ ਭੱਜ ਕੇ ਚਲੇ ਗਏ ਸਾਨੂੰ ਦੇ ਤਾਂ ਅਸੀਂ ਸਾਹੀ ਕੀ ਕਰਨ ਜਾਣਾ ਸਾਡੇ ਨਗਰ ਆ ਕੇ ਸਾਡੂ ਅਸੀਂ ਥੜੇ ਨਹੀਂ ਜਾਣਾ ਪਿਆ ਸਾਨੂੰ ਇਹ ਚਲੇ ਗਏ ਨੇ ਇਹਨਾਂ ਬਣਾਇਆ ਛੱਪ ਜੇ ਸਾਡੇ ਤੇ ਜਾ ਕੇ ਕੀ ਮੰਗ ਕਰਦੇ ਪਤ ਪ੍ਰਸ਼ਾਸਨ ਅਸੀਂ ਇਹ ਮੰਗ ਕਰ ਰਹੇ ਹਾਂ ਇਨਸਾਫ ਹੋਣਾ ਚਾਹੀਦਾ ਇੱਥੇ ਆ ਕੇ ਇਹਨਾਂ ਦਾ ਕਰਦੇ ਇਨਕੁਆਰੀ ਐਸਐਸਪੀ ਜਿਹੜਾ ਐਸਐਸਪੀ ਵੀ ਅਸੀਂ ਬੇਨਤੀ ਕਰਦੇ ਹਾਂ ਉਹ ਉੱਚ ਅਧਿਕਾਰ ਜੀ ਨੂੰ ਹੱਥ ਜੋੜ ਕੇ ਸਾਡਾ ਫੈਸਲਾ ਕੀਤਾ ਜੇ ਟਾਡਾ ਨੁਕਸਾਨ ਵੀ ਬਹੁਤ ਹੋਇਆ ਹੈ ਨੁਕਸਾਨ ਸਾਡੇ ਜਥੇਬੰਦੀ ਤੁਹਾਡੇ ਕੋਲ ਜਾਂ ਕੋਈ ਸਰਕਾਰ ਦਾ ਅਧਿਕਾਰੀ ਆ ਜਥੇਬੰਦੀਆਂ ਬਹੁਤ ਆਈਆਂ ਨੇ ਜੀ ਉਹ ਜਥੇਬੰਦੀਆਂ ਜੀ ਪਿੰਡ ਚ ਚਲੀਆਂ ਨੇ ਡੇਰਿਆਂ ਤੇ ਨਹੀਂ ਅਜੇ ਆ ਸਕੀਆਂ ਪਾਣੀ ਕਾਰਨ ਹੋਣ ਆਉਂਦੀਆਂ ਨਹੀਂ ਅਜੇ ਤੱਕ ਨੇ ਵਿਚਾਰਿਆਂ ਕੋ ਪੁੱਜਿਆ ਗਿਆ ਕੋਈ ਲੋੜ ਮੰਗ ਹੈ ਜੀ ਨਾ ਸਮੇਂ ਦੀ ਕੋਈ ਲੋੜ ਮੰਗ ਹੈ ਇਹ ਤੇ ਗਵਰਨਮੈਂਟ ਨੂੰ ਦੇਖ ਲਓ ਖਰਾਬਾ ਹੋਇਆ ਫਸਲਾਂ ਦਾ ਕੋਠਿਆਂ ਦਾ ਸਭ ਨੁਕਸਾਨ ਹੋ ਗਿਆ ਤੇ ਕੋਈ ਸ਼ਾਇਦ ਬਚੀ ਨਹੀਂ ਕਰ ਜੀ ਤੁਸੀਂ ਜਿਹੜੇ ਮਰੇ ਕਾਫੀ ਮੰਗੇ ਹੋਣਗੇ ਨਾ ਹਾਂਜੀ ਹਾਂਜੀ ਲੱਖ ਲੱਖ ਡੇਡ ਡੇਡ ਲੱਖ ਦੇ ਡੰਗਰ ਜੀ ਹਾਂਜੀ ਉਹ ਮਾਝ ਇੱਕ ਬੱਜੀ ਆ ਉਹਨਾਂ ਦੇ ਨਾਲ ਦੀ ਇਹ ਇਹਨਾਂ ਨੂੰ ਛੁੱਟੀ ਆ ਹਾਂਜੀ ਇਹ ਮਹਿੰਗੀ ਮੁੰਦੀ ਡਗਰੀ ਨਸਲ ਦੀ ਡਗਰੀ ਤੇ 16 ਵਾਲੀ ਐ ਇੱਕ ਮਹੀਨੇ ਨਹੀਂ ਡੇਢ ਨੂੰ ਇੱਥੇ ਤੱਕ ਸੋਣ ਵਾਲੇ ਕਗੇ ਵੈਰੀ ਗੁਰ ਹਰ ਸਾਹਿਬ ਜੀ ਵੈਗੁਰ ਦੀ ਗੱਤੇ ਮੈਂ ਇਸਤਨਾਮ ਸਿੰਘ ਬਟੂਪ ਪਿੰਡ ਕਣੀ ਕੀ ਵੇਟ ਨੰਬਰਦਾਰ ਇਹ ਇਹਨਾਂ ਦੇ ਮੈਨੂੰ ਇਹਦੇ ਬੇਟਾ ਮੇਰਨਾ ਡਰਾਈਵਰੀ ਕਰਦਾ ਇਨੋਂ ਹੀ ਛੋਟੇ ਨਾਜ ਕਾਲੂ ਹੀ ਕੰਨੇ ਆ ਨਾ ਇਹਦਾ ਗਰਦੇਵ ਸਿੰਘ ਇਹ ਤੇ ਉਹਨੇ ਮੈਨੂੰ ਦੱਸਿਆ ਕਿ ਸੁਭਾ ਸਾਡੀਆਂ ਮੱਜਾਂ ਇਤਨਾ ਰੁੜਗੀਆਂ ਨੇ ਤੇ ਇਤਨਾ ਗੱਲਾਂ ਬੰਸਨ ਪਤਾ ਲੱਗ ਗਿਆ ਚਲੋ ਉੱਥੇ ਪਾਰ ਪਾਣੀ ਬੁਣੀ ਲੱਦਦੇ ਰਹੇ ਜਿੰਨਾ ਜੋਗੀ ਕਰਨਾ ਹੋਈਆਂ ਤੇ ਪਿੰਡ ਇਹ ਗਿਆ ਪਹਿਲੋ ਜਦੋਂ ਮੱਜਾਂ ਨੇ ਲੈ ਕੇ ਆਉਂਦੀਆਂ ਤੇ ਇਹਨੇ ਇੱਕ ਮੱਜ ਆਪਣੀ ਪਹਿਲੋ ਕਸੋਲ ਨੂੰ ਲੈ ਕੇ ਆਉਂਦੀ ਉਹਨੇ ਅੱਖ ਵੀ ਮੱਜਾਂ ਜੀਤੇ ਨੇ ਵੀ ਖੜੀਆਂ ਨੇ ਕਹਿੰਦੇ ਕੋਈ ਨਹੀਂ ਜੀਤਾ ਕਰਦੇ ਬੰਦਾ ਦੇਖ ਲਾਂਗੇ ਤੇ ਇਹ ਜਦੋਂ ਜੀਤੂ ਗੇਦ ਨੇ ਕਿਹਾ ਪਿੱਲੇ ਜੋ ਪਾ ਮੱਜਾ ਤੁਹਾਡੀਆਂ ਤੁਸੀਂ ਲੈ ਜਾਓ ਤੇ ਦੋ ਦਿਨ ਛੱਡ ਕੇ ਫਿਰ ਗੇਦ ਕਹਿੰਦੇ ਨਹੀਂ ਕੋਈ ਮੱਜਾ ਮੱਜਾ ਨਹੀਂ ਗਿਆ ਇਹ ਫੜਾ ਉਹਦੀਆਂ ਮੱਜਾਂ ਨੇ ਇਹਦੀਆਂ ਮੱਜਾਂ ਨੇ ਜੇ ਰੁੜ ਕੇ ਪਿੱਛੋਂ ਆਈਆਂ ਜਾਂ ਰੁੜ ਕੇ ਪਾਈਆਂ ਜਿਹੜਾ ਫੜਲੇ ਫੜਲੇ ਫਿਰ ਇਹਨਾਂ ਚਲੋ ਮੈਨੂੰ ਫੋਨ ਫਾਨ ਕੀਤਾ ਮੈਨੂੰ ਸੁਣਾ ਕੇ ਲਿਆ ਤੇ ਮੈਂ ਪਰੋਂ ਆਇਆ ਮੈਂ ਪਰ ਆਣ ਕੇ ਤੇ ਮੈਂ ਉਹਨਾਂ ਨੂੰ ਕਿਹਾ ਬੈਜੋ ਮੱਜੀਆਂ ਤੇ ਬੈਠੇ ਆਂ ਇਹ ਤੇ ਮੈਂ ਆ ਮੇਰਾ ਨਾਮ ਮੇਰਾ ਨੌਕਰ ਆ ਤੇ ਇਹ ਆ ਨਾਲ ਆ ਤੇ ਦਾ ਬੇਟਾ ਆ ਇੰਚਰ ਜਣੇ ਆਹੀਂ ਤੇ ਨਹੀਂ ਮੰਜੀਆਂ ਤੇ ਬਹਿ ਗਏ ਆ ਤੇ ਮੈਂ ਕਿਹਾ ਵੀ ਕਰੋ ਜਿਹੜੀ ਗੱਲ ਕਰਨੀ ਏ ਉਹ ਵੀ ਬਹਿ ਗਏ ਨੇ ਮੈਂ ਵੀ ਉਹ ਡੰਗਰਾਂ ਦੀ ਗੱਲ ਆ ਕਿ ਡੰਗਰ ਉੱਡ ਕੇ ਆਏ ਉਹਨਾਂ ਦੀ ਗੱਲ ਇਹਦਾ ਜਿਹੜਾ ਵੱਡਾ ਬੇਟਾ ਆ ਵਿਦਿਆਸਾਗਰ ਉਹ ਕਹਿੰਦਾ ਵੀ ਕਿਹੜੇ ਡੰਗਰ ਇੱਕੋ ਤਾਂ ਉੱਠ ਕੇ ਕਹਿੰਦਾ ਤੇ ਇਹਦਾ ਬੇਟਾ ਕਹਿੰਦਾ ਵੀ ਜਿਹੜੇ ਸਾਡੇ ਡੰਗਰ ਨੇ ਹੋਰ ਕਿਹੜੇ ਡੰਗਰ ਨੇ ਉਹ ਕਹਿੰਦੇ ਇਹਦੇ ਡੰਗਰ ਕਹਿੰਦਾ ਡੀਸੀ ਨਹੀਂ ਲੈ ਸਕਦਾ ਇਹਦੇ ਉਹ ਅਜੀ ਆ ਫਰਾਂ ਨੂੰ ਹਵਾ ਪਤਾ ਨਹੀਂ ਕਿਹੜੀ ਚੀਜ਼ ਹੈ ਜੀ ਇੱਕ ਮੈਂ ਸਰਕਾਰ ਕੋ ਇਹ ਕਰਦਾ ਮੰਗ ਵੀ ਉਹਦੇ ਕੋਰ ਚੈੱਕ ਕੀਤੇ ਜਾਣ ਉਹਦਾ ਸਾਰਾ ਕੁਝ ਚੈੱਕ ਕੀਤਾ ਉਹਦੇ ਕੋਰ ਚ ਇੰਨਾ ਪੈਸਾ ਆਉਂਦਾ ਕਿੱਥੋਂ ਆ ਬਸ ਮੈਨੂੰ ਇੰਨਾ ਕਿ ਮੈਂ ਬਾਹਰੀ ਗੱਲਾਂ ਕਰਨੀਆਂ ਨਹੀਂ ਤੂੰ ਪਿੰਡ ਦੇ ਮੁਖਤ ਪਰ ਆਜ ਵੀ ਤੁਹਾਡੇ ਮੈਂ ਪਿੰਡ ਦਾ ਲੰਬੜ ਨਹੀਂ ਆਖੀ ਕਿ ਲੱਗੇ ਉਹ ਤੇ ਇਹਨਾਂ ਦੇ ਡੰਡੇ ਮਾਰਦੇ ਰਹੇ ਜੀ ਮੈਂ ਛਡੋਂਦਾ ਰਹੇ ਡੰਡੇ ਮਾਰਦੇ ਤੋਂ ਨਹੀਂ ਮੈਨੂੰ ਸਗੋ ਕਹਿੰਦਾ ਵੀ ਜੋ ਤੂੰ ਇਹਨਾਂ ਦੇ ਨਾਲ ਆਇਆ ਜੋ ਕਰਨਾ ਕਰਨਾ ਉਹ ਜਿਹੜਾ ਕੋਈ ਪਰਚਾ ਆ ਕੀ ਮੰਗ ਕਰਦੇ ਪਰਚੇ ਉਹਨਾਂ ਛਭੀਆਂ ਕਰਾਈਆਂ ਜੀ ਛਭੀਆਂ ਦੀ ਛੁੱਟੀਆਂ ਨੇ ਤੇ ਮੈਂ ਸਰਕਾਰ ਨੂੰ ਮੰਗ ਕਰਦਾ ਐਸਐਸਪੀ ਸਾਹਿਬ ਨੂੰ ਮੰਗ ਕਰ ਮੰਗ ਕਰਦਾ ਵੀ ਇਹਦੀ ਅਨਕਵਾਇਜ ਹੋਣੀ ਚਾਹੀਦੀ ਐਨਕਵਰੀ ਹੋਣੀ ਚਾਹੀਦੀ ਬਸ ਇਹੋ ਸਾਨੂੰ ਸੰਦੇਸ਼ੇ ਜੀ ਅਨਕਵਰੀ ਹੋਵੇ ਉਹ ਸਾਫ ਹੋ ਜਾ ਇਨਸਾਫ ਹੋ ਜਾ ਬਸ ਇਨਸਾਫ ਹੋਣਾ ਚਾਹੀਦਾ ਇਹਦਾ ਨਾ ਇਹਦਾ ਰਿਆ ਤੇ ਅੱਗੇ ਕੱਖ ਨਹੀਂਗਾ ਪੰਜਰ ਮਜਾਂ ਬਰ ਰੁੜਗੀਆਂ ਨੇ ਫਸਲ ਮਾਰੀ ਗਈ ਆ ਤੇ ਕੋਠੇ ਟਹਿ ਗਏ ਕੱਖ ਰਿਆ ਨੀਗਾ ਚਲੋ ਤੇ ਸਾਰੇ ਨਾਲ ਚਲੋ ਫੇਰ ਵੀ ਜਿਹਦੇ ਪੰਜ ਸੱਤ ਡੰਗਰ ਨਾਲੇ ਪੰਜ ਛੇ ਡੰਗਰ ਨਾਲੇ ਇਹਨਾਂ ਕਟੀਕੁਟੀਆਂ ਮਰ ਗੀਆਂ ਸਾਰੀਆਂ ਮਰਗੀਆਂ ਦੇ ਭਰਾ ਦੀਆਂ ਮਰਗੀਆਂ ਇਹਦੀਆਂ ਮਰਗੀਆਂ ਹਾਂਜੀ ਪਾਣੀ ਵਾਹ ਵਾ ਸੀ ਕਿੰਨਾ ਨੁਕਸਾਨ ਹੋਇਆ ਬੜਾ ਨੁਕਸਾਨ ਹੋਇਆ ਡੰਗਰਾਂ ਦਾ ਇਹ ਡੰਗਰਾਂ ਦਾ ਨੁਕਸਾਨ ਆਇਆ ਡੰਗਰ ਰੁੜ ਗਏ ਤੇ ਇੱਕ ਮਰਮੁਰਗੇ ਸਾਰੇ ਇੱਕ ਗਾਂ ਹੀ ਤੇ ਇੱਕ ਮੱਝ ਹੀ ਤੇ ਇੱਕ ਗਾਂ ਹੀ ਸੂਣ ਵਾਲੀ ਹੀ ਮੱਝ ਵੀ ਸੂਣ ਵਾਲੀ ਹੀ ਦੋਵੇਂ ਰੁੜ ਗਏ ਤੂੰ ਪਤਾ ਤੂੰ ਫਿਰ ਤੂੰ ਆਪਣੇ ਜਾਣ ਕੇ ਦੰਬ ਜਾਈ ਆ ਅਈਓ ਪਾਣੀ ਹੈ ਜੀ ਚਾਂਡਿਆ ਸੀ ਤੇ ਅਸੀਂ ਆਪ ਚਲ ਗਏ ਸੀ ਤੇ ਡੰਗਰ ਇੱਥੇ ਹੀ ਸਾਰੇ ਮੰਗੇ ਭੀ ਇੱਕ ਮੇਰੀ ਗਾਂ ਜਿਹੜੀ ਰੁੜ ਗਈ ਆ ਤੇ ਇੱਕ ਮੱਝ ਮੇਰੀ ਸੂਣ ਵਾਲੇ ਦੋਵੇਂ ਡੰਗਰ ਤੇ ਇਸ ਕਰਕੇ ਹੀ ਉਹ ਫੇਰ ਅਸੀਂ ਲੈ ਸਭ ਇਹ ਤੇ ਇਸ ਗੁਰ ਨਾਰਵਿੰਦਰ ਕੋ ਕਣੀ ਜੇ ਬੇਤ ਜਦੋਂ ਰਾਵੀ ਦਰਿਆ ਵਿੱਚ ਪਾਣੀ ਆਇਆ ਉਦੋਂ ਕਿਵੇਂ ਦਾ ਮਾਹੌਲ ਸੀ ਕਿਵੇਂ ਤੁਸੀਂ ਬਚੇ ਬਹੁਤ ਡਰਾਵਣਾ ਮਾਹੌਲ ਸੀ ਪਾਣੀ ਦੇ ਵਿੱਚ ਛੱਲਾ ਪੈਂਦੀਆਂ ਸੀ ਪਾਣੀ ਪਾਣੀ ਚਾਰਚ ਫੇਰੇ ਸੀ ਜਦੋਂ ਵੇਖੀਦਾ ਸੀ ਤਾਂ ਉਹ ਅੱਖਾਂ ਨਿਗਾ ਪਾੜਦੀਆਂ ਇਹਨਾਂ ਪਾਣੀ ਸੀ ਸਿਰ ਚੱਕਰਾ ਜਾਂਦਾ ਸੀ ਫਿਰ ਅੱਖਾਂ ਬੰਦ ਕਰ ਲੈਂਦੀਆਂ ਸੀ ਕਿੰਨਾ ਕੇ ਘਰ ਚ ਪਾਣੀ ਕੱਢ ਬਗੇ ਘਰ ਪਾਣੀ ਆ ਉਹ ਬੂਏ ਤਿਕਰ ਪਾਣੀ ਸੀ ਜੇ ਉੱਥੋਂ ਤੱਕ ਅੰਦਰ ਪਾਣੀ ਪੂਰਾ ਫੁੱਲ ਭਰਿਆ ਹੀ ਫ੍ਰਿਜ ਤਰਦੀ ਪੱਖੇ ਤਰਦੇ ਹੀ ਬੈੱਡ ਤਰਦੇ ਹੀ ਦੋ ਬੈੱਡ ਇੱਥੇ ਕਮਰਿਆਂ ਦੇ ਵਿੱਚ ਥੱਲੇ ਆ ਗਏ ਉਹ ਸਾਰੇ ਸਾਡੇ ਟੁੱਟ ਗਏ ਸਮਾਨ ਸਾਡਾ ਸਾਰਾ ਗਲ ਗਿਆ ਕਿਵੇਂ ਬਚਾ ਕੀਤਾ ਤੁਸੀਂ ਬਚਾ ਕੀਤਾ ਹੀ ਟਰੈਕਟਰ ਦੇ ਉੱਤੇ ਚੜ ਕੇ ਟਰੈਕਟਰ ਦੀ ਛਤੜੀ ਦੇ ਉੱਤੇ ਰਹੇ ਦੋ ਰਾਤਾਂ ਦੋ ਦਿਨ ਭੁੱਖੇ ਪਾਣੇ ਭੁੱਖੇ ਪਾਣੇ ਨਾ ਕੋਈ ਪਾਣੀ ਨਾ ਕੋ ਖਾਣਾ ਨਾ ਕੁਝ ਕੋਈ ਥੰਰਾਂ ਦਾ ਸਾਡੇ ਡੰਗਰ ਆਪਣੇ ਮਰ ਗਏ ਰੁੜ ਕੇ ਲੱਜਾਂ ਹੀ ਸੋਣ ਵਾਲੀਆਂ ਅਸੀਂ ਖੜ ਚਾਰਦੇ ਦੇ ਤੇਲ ਚਾਰਦੇ ਦੇ ਅਸੀਂ ਵੀ ਸੇਵਾ ਕਰਦੇ ਹਾਂ ਦੁੱਧ ਵੇਚਾਂਗੇ ਲੋਡ ਕਰਾਂਗੇ ਆਪਣੇ ਘਰ ਦੇ ਜੱਟਾਂ ਦੇ ਤਾਂ ਰੋਜ਼ਗਾਰ ਹੀ ਇਹੋ ਆ ਸਾਡੀ ਤਾਂ ਵੀ ਆਸ ਮੁੱਕ ਗਈ ਕਿੰਨਾ ਕਿ ਨੁਕਸਾਨ ਹੋ ਜਾ ਰਿਹਾ ਸਾਡਾ ਨੁਕਸਾਨ ਸਾਰਾ ਘਰ ਦਾ ਕੋਈ ਚੀਜ਼ ਨਹੀਂ ਬਚੀ ਹੈਗੀ ਆ ਜਿਹੜੀ ਇੱਕ ਅੱਧੀ ਬਚੀ ਆ ਵੀ ਪਤਾ ਨਹੀਂ ਚੱਲਣੀ ਕਿੰਨੀ ਚੱਲਣੀ ਕਿਹ ਜਥੇ ਬੰਦੀ ਨਹੀਂ ਜਾਂ ਕੋ ਪ੍ਰਸ਼ਾਸਨ ਵਾਲੇ ਘੜੀ ਤੱਕ ਪੁੱਜਾ ਹੁੰਦਾ ਕੋਈ ਨਹੀਂ ਆ ਜਿੱਥੇ ਡੇਰੇ ਤੇ ਨਹੀਂ ਆਇਆ ਹੁੰਦੇ ਰਹੇ ਪਿੰਡ ਫਿਰ ਕੇ ਚਲ ਜਾਂਦੇ ਰਹੇ ਨੇ ਦੇ ਰਿਆਂ ਤੇ ਨੰਗਾ ਹੀ ਨਹੀਂ ਤੁਹਾਨੂੰ ਪਤਾ ਹੀ ਅੱਜ ਤੁਸੀਂ ਨੰਗ ਕੇ ਆਏ ਕਿੱਦਾਂ ਨੰਗ ਕੇ ਆਏ ਕੱਲ ਦੀ ਜੇਸੀਪੀ ਲੱਗੀ ਹੈ ਕੱਲ ਦਾ ਨੰਗਾ ਬਣਾਉਣ ਦਾ ਮੜ ਮੋਟਾ ਹੁਣ ਭਾਈ ਕੋਈ ਪਹੁੰਚਿਆ ਜੇ ਤੱਕ ਨਹੀਂ ਪਹੁੰਚਿਆ ਕੋਈ ਜਦ ਕਿ ਡੰਗਰੇ ਜਿਵੇਂ ਭੁੱਖੇ ਤਾਂ ਕੋਈ ਪਸ਼ੂ ਇਚਾਰਾ ਵਗੈਰਾ ਨਹੀਂ ਵਜਿਆ ਨਾ ਟੂੜੀ ਟਾੜੀ ਕੁਛ ਨਹੀਂ ਵਜਿਆ ਕੋਈ ਚਾਰਾ ਨਹੀਂ ਵਜਿਆ ਫੀਡ ਥੋੜੀ ਜੀ ਮਿਲੀ ਸੀ ਉਹ ਗਿਤਾਵਾ ਘਤੋ ਦਾ ਕਰਦੇ ਵੀ ਖਾ ਟੂੜੀ ਟਾੜੀ ਆ ਇੱਥੇ ਹੈ ਥੋੜੀ ਜੀ ਪਾਪੂ ਕੀ ਮੰਗ ਕਰਦੇ ਕੋਈ ਅਸੀਂ ਮੰਗ ਕਰਦੇ ਸਾਡਾ ਜਿੰਨਾ ਘਰ ਦਾ ਸਮਾਨ ਟੁੱਟ ਭੱਜ ਹੋਈ ਸਾਨੂੰ ਘਰ ਝੱਟਿਆਂ ਨੂੰ ਤੋੜਾ ਬੋਧ ਮਿਲ ਜਾਵੇ ਚਲੋ ਅਸੀਂ ਬਣਾ ਸਕੀਏ ਫੇਰ ਨੁਕਸਾਨ ਬਹੁਤ ਹੋਇਆ ਫਸਲਾਂ ਦਾ ਰਾਵhonia ਸਾਰਿਆਂ ਦੇ ਨਾਲ ਇਹ ਜਿਹੜੇ ਦੰਗਰ ਹੋੜਿਆ ਇਹ ਸਾਨੂੰ ਅਖਰੀ ਮਾਰ ਪਈ ਇਹਨੇ ਲੱਗਾ ਦੋ ਗਾਵਾਂ ਹੀ ਇੱਕ ਗੈੜ ਹੀ ਇੱਕ ਮੱਝ ਸੀ ਛੋਟੇ ਛੋਟੇ ਜਵਾਗ ਹਣ ਤੈਨ ਤੇ ਉਹਨਾਂ ਚ ਕੋਈ ਨਹੀਂ ਬਚਿਆ ਆਪ ਹੀ ਨਿਕਲਨੋ ਗਏ ਮਹਾ ਗਏ ਆ ਬਰਬਾਦ ਇਸ ਸਾਲ ਮੌਕੇ ਤੇ ਮਜੂਦ ਸੀ ਹਾਂਜੀ ਮੈਂ ਇੱਥੇ ਹੀ ਮੌਕੇ ਤੇ ਪਾਲ ਕੀਤੀ ਸੀ ਨਹੀਂ ਸਾਡੇ ਹੁੰਦੇ ਹਾਂ ਰਸੇ ਬਲਣੇ ਪਏ ਵੇਖਿਆ ਵੀ ਇਹ ਨਹੀਂ ਬਚਲੇ ਕਿਉਂਕਿ ਇੰਨਾ ਥਾਵਾਂ ਤੇ ਜਾਰ-ਜਾਰਾ ਫੋਟ ਪਾਣੀ ਹੋ ਗਿਆ ਤੇ ਪੈਲੀਆਂ ਦੀ ਤੁਸੀਂ ਹਿਸਾਬ ਲਓ ਕਿੰਨਾ ਹੋ ਗਿਆ ਚੜਦੇ ਪਾਣੀ ਜਿਹੜਾ ਇਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਹੁਣ ਬਚਾ ਕੋਈ ਨਹੀਂ ਹੁਣ ਆਪਣੀ ਜਾਨ ਪਾਈ ਹੁਣ ਸੋਚੋ ਕਿ ਪਸ਼ੂ ਦੇਖ ਤੇ ਲੱਗ ਜਣਾ ਲੱਗ ਜਣਾ ਹਾਂ ਹਾਂਜੀ ਲੱਭਦੇ ਰਹੇ ਹਾਂ ਫਿਰ ਪਤਾ ਲੱਗਾ ਵੀ ਮਰ ਗਏ ਬਹੁਤ ਪਸ਼ੂ ਮਰੇ ਆ ਪਿਛੂ ਵੀ ਮਰੇ ਬੜੇ ਆ ਜੱਥੇ ਬੰਦੀਆਂ ਬਹੁਤ ਆ ਰਹੀਆਂ ਨੇ ਹਾਂਜੀ ਯਾ ਤੇ ਮੰਨਦਾ ਰਿਹਾ ਕਿ ਕਈਆਂ ਕੋ ਪਹੁੰਚੀ ਸਾਡੇ ਤੱਕ ਨਹੀਂ ਸਾਡੇ ਤੱਕ ਕੋਈ ਸੰਪਰਕ ਨਹੀਂ ਹੋ ਸਕਿਆ ਕਿਉਂਕਿ ਰਾਹ ਬਹੁਤ ਮਾੜੇ ਹੋ ਗਿਆ ਕਈਆਂ ਥਾਂ ਤੋਂ ਪਾੜ ਪੈ ਗਿਆ ਹੁਣ ਦੇ ਹੀ ਸੰਗਤ ਲੱਗੀ ਬੰਡੇ ਆ ਹੁਣ ਤੇ ਘਰ ਦਾ ਜਾਰਾ ਵੀ ਬਹੁਤ ਔਖਾ ਹੋਣਗਾ ਕਿ ਦੂਰ ਦੂਰ ਵੇਖ ਕੇ ਜਰਾ ਬਿਲਕੁਲ ਜੀ ਬਿਲਕੁਲ ਮੋਤਾ ਕੋਈ ਲੰਮ ਲੇਟ ਨਹੀਂ ਹੋ ਮਹਾ ਟਾਈਮ ਪਾਸ ਕੀ ਮੈਂ ਕਰਦੇ ਪ੍ਰਸ਼ਾਸਨ ਨੂੰ ਦੱਸ ਸਕਦਾ ਜੇ ਬੰਦੇ ਆਹਿਆਂ ਨੇ ਵੀ ਸਾਡੀ ਕੋ ਮਦਦ ਹੋਣੀ ਚਾਹੀਦੀ ਆ ਜੋ ਸੱਚ ਹੈ ਉਹ ਤੁਹਾਡੇ ਸਾਹਮਣੇ ਤੋਂ ਵੇਖ ਲਈ ਆ ਇਹ ਬਣਿਆ ਸੀ ਉਸਾ ਖੁਰਨੀ ਬਣੀ ਪੱਕੀ ਖੁਰਲੀ ਬਣੀ ਉੱਥੇ ਡੰਗਰ ਵੱਜੇ ਇੱਕ ਲੱਕੜ ਦੀ ਖੁਰਲੀ ਲਿਆ ਕੇ ਰੱਖੀ ਹੋੜ ਗਈ ਆ ਉਹਦੇ ਨਾਲ ਡੰਗਰ ਬੜੇ ਪਿਆਰੇ ਹਣ ਬੜੇ ਰੀਜ ਨਾਲ ਰੱਖਿਆ ਤੇ ਉਹ ਇੱਕ ਦੋ ਦਿਨ ਤੇ ਬੜੀ ਪਰੇਸ਼ਾਨੀ ਰਹੀ ਫਿਰ ਸੱਜਣਾ ਮਿੱਤਰਾਂ ਦਾ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਹੌਸਲਾ ਦਿੱਤਾ ਵੀ ਤਗੜੇ ਹੋ ਕੋਈ ਗੱਲ ਫੈਸਲਾ ਉਹ ਜੂਗਾ ਸਭ ਕੁਝ